J C News ਤੋਂ ਮੈਂ ਤੁਹਾਡਾ ਗੋਲਡੀ ਬਦਵਾ ਸਾਰਿਆਂ ਦਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਆਸ਼ਰਮ ਗੌਂਸੂ ਦੀ ਖੂਹੀ, ਅਮਲੋਹ ਰੋਡ, ਖੰਨਾ ਵਿਖੇ ਨਵੇਂ ਸਾਲ ਦੇ ਸ਼ੁਭ ਅਵਸਰ ਤੇ ਮਾਤਾ ਰਾਣੀ ਦਾ ਜਗਰਾਤਾ ਕਰਾਇਆ ਗਿਆ। ਇਹ ਜਗਰਾਤਾ ਸਵਾਮੀ ਸ੍ਰੀ ਸਚਿਦਾਨੰਦ ਜੀ ਮਹਾਰਾਜ ਜੀ ਦੇ ਯੋਗ ਅਗਵਾਈ ਤੇ ਆਸ਼ੀਰਵਾਦ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਗਿਆ, ਜਿਸ ਵਿੱਚ ਅ, ਮਹਾਰਾਜ ਜੀ ਅ, ਅ, ਬੇਰੀ ਦੀ ਕੁਟੀਆ ਵਾਲੇ ਤੇ ਇਧਰੋਂ ਆਪਣੇ ਨੰਗਲੀ ਵਾਲੀ ਕੁਟੀਆ ਵਾਲੇ ਮਹਾਰਾਜ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ, ਜੋ ਕਿ ਹਲਕਾ ਵਿਧਾਇਕ ਨੇ, ਉਹਨਾਂ ਨੇ ਵੀ ਹਾਜ਼ਰੀ ਲਵਾਈ। ਇਸ ਤੋਂ ਇਲਾਵਾ ਸ਼ਹਿਰ ਦੇ ਪਤਵੰਤੇ ਵਿਅਕਤੀਆਂ ਨੇ ਵੀ ਹਾਜ਼ਰੀ ਲਵਾਈ ਤੇ ਮਾਤਾ ਦਾ ਗੁਣਗਾਨ ਕੀਤਾ।
ਈਸ਼ਵਰ ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ਼੍ਰੀ ਗੁਰਵੇ ਨਮः। ਅਖੰਡ ਮੰਡਲਾਕਾਰੰ ਵਿਆਪਤੰ ਯੇਨ ਚਰਾਚਰੰ ਤਤਪਦੰ। ਓਮ ਬ੍ਰਹਮਾਨੰਦੰ ਪਰਮ ਸੁਖਦੰ ਕੇਵਲੰ ਗਿਆਨਮੂਰਤਿੰ ਦੁੰਦਾਤੀਤੰ ਗਗਨ ਸਦ੍ਰਿਸ਼ੰ ਤਤ੍ਵਮਸਯਾਦਿ ਲਕਸ਼ਮ ਏਕੰ ਨਿਤਯੰ ਵਿਮਲਚਲੰ ਸਰਵਧੀ ਸਾਖੀਭੂਤੰ ਭਾਵਾਤੀਤੰ ਤ੍ਰਿਗੁਣਰਹਿਤੰ ਸ਼੍ਰੀ ਸਤਿਗੁਰੂ ਤਮ ਨਮਾਮਿ। ਬੋਲੋ ਸਤਿਗੁਰਦੇਵ ਭਗਵਾਨ ਕੀ ਜੈ। ਸਵਾਮੀ ਦਇਆਲਦਾਸ ਜੀ ਮਹਾਰਾਜ ਕੀ ਜੈ। ਸਵਾਮੀ ਰਾਮਾਨੰਦ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸ਼੍ਰੀ ਸਵਾਮੀ ਸੋਮੇਸ਼ਵਰਨ ਜੀ ਮਹਾਰਾਜ ਕੀ ਜੈ। ਸੰਤ ਭਗਤ ਰਾਮ ਜੀ ਮਹਾਰਾਜ ਕੀ ਜੈ। ਬੋਲੋ ਭਾਈ ਸਭ ਸੰਤ ਭਗਵਾਨ ਕੀ ਜੈ। ਸਭੀ ਆਚਾਰਯ ਵੈਸ਼ਨਵ ਜਨੋਂ ਕੀ ਜੈ। ਜੈ ਜੈ ਸ਼੍ਰੀ ਰਾਧੇ। ਜੈਕਾਰਾ ਮਾਂ ਸ਼ੇਰਾਂ ਵਾਲੀ ਜੀ ਦਾ। ਬੋਲ ਸਾਚੇ ਦਰਬਾਰ ਕੀ। ਜਗਦੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ।
ॐ सर्वमङ्गलमाङ्गल्ये शिवे सर्वार्थसाधिके शरण्ये त्र्यम्बके गौरी नारायणि नमोऽस्तुते। ॐ चन्द्रमा मनसो जाचक्षुः सूर्यो जायत श्रोत्राद् वायुश्च प्राणश्च मुखादग्निरजायत। ॐ या कुन्देन्दुतुषारहारधवला या शुभ्रवस्त्रान्विता या वीणावरदण्डमण्डितकरा या श्वेतपद्मासना या ब्रह्मा च शङ्कर प्रभृतिभिर्देवैः सदा सा मा पातु सरस्वती भगवती निःशेषजाड्यापहा। ॐ जयंती मंगला काली भद्रकाली कपालिनी दुर्गा क्षमा सदा स्वाहा नमोऽस्तु ते। ॐ मङ्गलं भगवान् विष्णु मङ्गलं गरुडध्वज मङ्गलं पुण्डरीकाक्षाय मङ्गलाय तनो।
ਮੇਰੀਏ ਮਾਈਏ, ਸੁਣ ਮੇਰੀਏ ਮਾਈਏ, ਤੂੰ ਭੁੱਲ ਗਈ ਏ ਸਾਨੂੰ, ਅਸੀਂ ਤੈਨੂੰ ਕਿਵੇਂ ਭੁਲਾਈਏ।
ਮਾਤਾ ਰਾਣੀ।
ਜਿਹੜੇ ਪਾਸੇ ਜਾਈਏ ਸਾਨੂੰ ਤੂੰ ਦਿਸਦੀ,
ਜਿਹੜੇ ਪਾਸੇ ਜਾਈਏ ਸਾਨੂੰ ਤੂੰ ਦਿਸਦੀ,
ਜਿਹੜੇ ਪਾਸੇ ਜਾਈਏ ਸਾਨੂੰ ਤੂੰ ਦਿਸਦੀ। ਮਾਤਾ ਰਾਣੀ ਦੇ ਚਰਨਾਂ ਵਿੱਚ। ਲੱਖਾਂ ਨੂੰ ਦੇ ਕੇ ਭੁੱਲ ਜਾਣੀ ਏ, ਤੇਰੀ ਮਾਂ ਨੂੰ ਗਿਣਤੀ ਨਹੀਂ ਹੁੰਦੀ।